ਤਰਨਤਾਰਨ ਦੇ ਮਿੰਨੀ ਬੱਸ ਆਪਰੇਟਰ ਅੱਜ ਹੜਤਾਲ ਤੇ ਨੇ। ਇਸ ਨਾਲ ਯਾਤਰੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਆਖਿਰ ਕਿਉਂ ਹੜਤਾਲ ਤੇ ਨੇ ਮਿੰਨੀ ਬੱਸ ਆਪਰੇਟਰ?
ਜੀ, ਤਰਨਤਾਰਨ ਦੇ ਵਿੱਚ ਜਿੰਨੇ ਵੀ ਨਿੱਜੀ ਮਿੰਨੀ ਬੱਸਾਂ ਦੇ ਆਪਰੇਟਰ ਹਨ, ਉਹਨਾਂ ਵੱਲੋਂ ਸਵੇਰ ਤੋਂ ਹੀ ਅੱਜ ਹੜਤਾਲ ਕੀਤੀ ਗਈ ਹੈ ਔਰ ਤਰਨਤਾਰਨ ਨੂੰ ਜਾਣ ਤੇ ਆਉਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਹਨ, ਜਿਸ ਕਰਕੇ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਜਾਣ ਵਾਲੇ ਜਾਂ ਫਿਰੋਜ਼ਪੁਰ ਤੋਂ ਅੰਮ੍ਰਿਤਸਰ ਆਉਣ ਵਾਲੇ ਯਾਤਰੀ ਖਾਸੇ ਪਰੇਸ਼ਾਨ ਹੋ ਰਹੇ ਹਨ। ਪਰ ਜੇਕਰ ਅਸੀਂ ਇਸ ਹੜਤਾਲ ਦੇ ਪਿੱਛੇ ਕਾਰਨ ਦੀ ਗੱਲ ਕਰੀਏ ਤਾਂ ਮੁੱਖ ਕਾਰਨ ਇਹ ਹੈ ਕਿ ਸ਼ਹਿਰ ਦੇ ਵਿੱਚ ਚੱਲਣ ਵਾਲੇ ਜੋ ਆਟੋ ਹਨ, ਆਟੋ ਯੂਨੀਅਨ ਯੂਨੀਅਨਾਂ ਵੱਲੋਂ ਲਗਾਤਾਰ ਮਿੰਨੀ ਬੱਸ ਆਪਰੇਟਰਾਂ ਦੇ ਨਾਲ ਜੋ ਹੈ ਉਹਨਾਂ ਦਾ ਕਹਿਣਾ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿਉਂਕਿ ਆਟੋ ਜੋ ਹਨ ਉਹ ਸ਼ਹਿਰ ਦੇ ਵਿੱਚ ਸਵਾਰੀਆਂ ਨੂੰ ਢੋਆ ਢੁਆਈ ਤਾਂ ਉਹਨਾਂ ਦੀ ਕਰ ਸਕਦੇ ਹਨ, ਪਰ ਆਟੋ ਚਾਲਕ ਆਪਣੀ ਮਨਮਰਜ਼ੀ ਦੇ ਨਾਲ ਸ਼ਹਿਰ ਤੋਂ ਇਲਾਵਾ ਜੋ ਆਸ-ਪਾਸ ਦੇ ਪਿੰਡ ਹਨ ਉੱਥੇ ਵੀ ਸਵਾਰੀਆਂ ਨੂੰ ਜਾਣ ਲਿਜਾਣ ਦਾ ਕੰਮ ਕਰਦੇ ਹਨ, ਜਿਸ ਕਰਕੇ ਨਿੱਜੀ ਜੋ ਮਿੰਨੀ ਬੱਸ ਆਪਰੇਟਰ ਹਨ ਉਹਨਾਂ ਨੂੰ ਮਾਲੀ ਨੁਕਸਾਨ ਉਹਨਾਂ ਦਾ ਕਾਫੀ ਹੋ ਰਿਹਾ ਸੀ ਪਿਛਲੇ ਲੰਮੇ ਸਮੇਂ ਤੋਂ। ਔਰ ਇਹਨਾਂ ਵੱਲੋਂ ਪਹਿਲਾਂ ਵੀ ਹੜਤਾਲ ਕੀਤੀ ਗਈ ਸੀ, ਪਰ ਅੱਜ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਜੋ ਅਦਾਲਤ ਦੇ ਵਿੱਚ ਕੇਸ ਲਗਾਇਆ ਸੀ ਇਸ ਨੂੰ ਲੈ ਕੇ ਉਸ ਵੀ ਫੈਸਲਾ ਇਹਨਾਂ ਦੇ ਹੱਕ ਦੇ ਵਿੱਚ ਆਇਆ ਔਰ ਜਦੋਂ ਤੱਕ ਪ੍ਰਸ਼ਾਸਨ ਆਟੋ ਚਾਲਕਾਂ ਦੀ ਮਨਮਰਜ਼ੀ ਨੂੰ ਬੰਦ ਨਹੀਂ ਕਰਦਾ, ਉਹ ਇਸੇ ਤਰ੍ਹਾਂ ਆਪਣਾ ਸੰਘਰਸ਼ ਜਾਰੀ ਰੱਖਣਗੇ।
ਰਾਜੀਵ, ਕੱਲ ਨੂੰ ਵੀ ਇਹ ਹੜਤਾਲ ਜਾਰੀ ਰਹਿ ਸਕਦੀ ਹੈ?
ਇਸ ਬਾਰੇ ਹਾਲੇ ਤਾਂ ਨਹੀਂ ਕਿਹਾ ਜਾ ਸਕਦਾ, ਪਰ ਹੁਣ ਤੱਕ ਲਗਾਤਾਰ ਜੋ ਹੈ ਸਵੇਰ ਤੋਂ ਜੋ ਹੜਤਾਲ ਇਹਨਾਂ ਵੱਲੋਂ ਸ਼ੁਰੂ ਕੀਤੀ ਗਈ ਸੀ ਹੁਣ ਵੀ ਜਾਰੀ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਅਤੇ ਜ਼ਿਲ੍ਹੇ ਦੇ ਜੋ ਸੰਬੰਧਿਤ ਅਧਿਕਾਰੀ ਹਨ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਔਰ ਆਟੋ ਯੂਨੀਅਨ ਵਾਲਿਆਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ ਕੀ ਆਟੋ ਚਾਲਕ ਇਹਨਾਂ ਦੀ ਗੱਲ ਦੇ ਨਾਲ ਜਾਂ ਪ੍ਰਸ਼ਾਸਨ ਦੀ ਗੱਲ ਦੇ ਨਾਲ ਸਹਿਮਤ ਹੁੰਦੇ ਹਨ। ਜੇਕਰ ਉਹ ਸਹਿਮਤ ਹੁੰਦੇ ਹਨ ਤਾਂ ਹੀ ਲੱਗ ਰਿਹਾ ਕਿ ਇਹ ਹੜਤਾਲ ਖਤਮ ਹੋਏਗੀ, ਪਰ ਅੱਜ ਖਤਮ ਹੁੰਦੀ ਹੈ ਜਾਂ ਕਦੋਂ ਤੱਕ ਚੱਲਦੀ ਹੈ ਇਸ ਬਾਰੇ ਬਾਰੇ ਹਾਲੇ ਤੱਕ ਕੁਝ ਵੀ ਸਾਫ਼ ਨਹੀਂ ਕਿਹਾ ਜਾ ਸਕਦਾ।
ਜੀ, ਧੰਨਵਾਦ ਰਾਜੀਵ ਜਾਣਕਾਰੀ।